ਸ਼ਲੋਕ। ਪਤਿਤ ਪੁਨੀਤ ਗੋਬਿੰਦਹ ਸਰਬ ਦੋਖ ਨਿਵਾਰਣੈ, ਸਰਣ ਸੂਰ ਭਗਵਾਨੈ, ਜਪੰਤ Nanak ਹਰ ਹਰ ਹਰੇ।
ਜਿਹੜਾ ਗੋਬਿੰਦ ਹੈ ਉਹ ਪਤਿਤਾਂ ਨੂੰ ਪੁਨੀਤ ਕਰਨ ਵਾਲਾ, ਅਪਵਿੱਤਰਾਂ ਨੂੰ ਪਵਿੱਤਰ ਕਰਨ ਵਾਲਾ, ਪਵਿੱਤਰੇ ਨਹੀਂ ਪੁਨੀਤ ਕਰ ਦਿੰਦਾ, ਪਵਿੱਤਰ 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 ਪੁਨੀਤ ਚੌਥੀ ਡਿਗਰੀ ਤੱਕ ਲੈ ਜਾਂਦਾ, ਨਿਰਾਕਾਰੀ ਉਹ ਬਣਾ ਦਿੰਦਾ, ਨਿਰਾਕਾਰ ਰੂਪ ਨਿਰੰਕਾਰ ਬਣਾ ਦਿੰਦਾ, ਆਪਣੇ ਚ ਮਿਲਾ ਲੈਂਦਾ। ਪੁਨੀਤ ਗੋਬਿੰਦ ਸਰਬ ਦੋਖ ਨਿਵਾਰਨਾ, ਸਾਰੇ ਦੁੱਖ ਜਿੰਨੇ ਇਹਦੇ ਚ ਔਗਣ ਨੇ ਸਾਰੇ ਕੱਟ ਕੇ ਪੁਨੀਤ ਕਰ ਲੈਂਦਾ। ਤੇ ਦੋਖ ਨਿਵਾਰਨ ਦੀ ਸ਼ਕਤੀ ਉਹ ਚ ਹੈਗੀ ਹੈ। ਸਰਣ ਸੂਰ ਭਗਵਾਨ, ਜਿਹੜੇ ਐਸੇ ਭਗਵਾਨ ਦੀ ਸ਼ਰਨ ਪੈ ਜਾਂਦੇ ਨੇ, ਐਸੇ ਗੋਬਿੰਦ ਦੀ ਸ਼ਰਨ ਪੈ ਜਾਂਦੇ ਨੇ, ਜਿਹੜੇ ਗੁਰ ਕਾ ਭਾਣਾ ਮੰਨਦੇ ਨੇ, ਸੂਰਮੇ ਮੰਨਦੇ ਨੇ। ਸੂਰਮੇ ਕਿਉਂ ਨੇ? ਮਰਨ ਕਬੂਲ ਕਰਨਾ ਸੂਰਮੇ ਦਾ ਕੰਮ ਹੈ। ਉਹ ਮਰਨ ਕਬੂਲ ਕਰਕੇ ਹੀ, ਆਪਣੀ ਮਰਜ਼ੀ ਛੱਡ ਕੇ ਹੀ ਸ਼ਰਨ ਪਿਆ ਜਾ ਸਕਦਾ। ਆਪਣੀ ਮਰਜ਼ੀ ਛੱਡਣੀ ਮੌਤ ਹੈ, ਸਭ ਤੋਂ ਔਖੀ ਗੱਲ ਆਪਣੀ ਮਰਜ਼ੀ ਛੱਡਣੀ। ਹਾਂਜੀ,
Nanak ਹਰ ਹਰ ਹਰੇ।
ਹਾਂ, ਉਹ ਜਿਹੜੇ ਜਪ ਲੈਂਦੇ ਨੇ, ਜਪ ਕੇ ਉਹ ਛੱਡਦੇ ਨੇ, ਸੂਰਮੇ ਹੀ ਹੁੰਦੇ ਨੇ ਜਿਹੜੇ ਜਪ ਲੈਂਦੇ ਨੇ। ਫਿਰ ਹਰ ਦੇ ਨਾਲ ਜੁੜ ਕੇ ਆਪ ਹਰੇ ਹੋ ਜਾਂਦੇ, ਉਹਦੇ ਵਰਗੇ ਹੀ ਹੋ ਜਾਂਦੇ ਨੇ। ਹਰ ਹਰ ਹਰੇ ਹਰੇ ਹੋ ਜਾਂਦੇ ਨੇ, ਮਤਲਬ ਤੇ ਕੋਈ ਤਾਂ ਉਗਵੇ ਵਿੱਚ ਰੂਪ ਹੋ ਜਾਂਦੇ ਨੇ, ਵਿੱਚ ਰੂਪ ਹੋ ਕੇ ਹੀ ਇੱਕ ਹੋ ਜਾਂਦੇ ਨੇ, ਹਰ ਹਰ ਹਰੇ। ਹਾਂਜੀ,
ਛੱਡਿਓ ਹੱਬ ਆਪ ਲੱਗੜੋ ਚਰਣਾ ਪਾਸ, ਨੱਠੜੋ ਦੁਖ ਤਾਪ Nanak ਪ੍ਰਭ ਪੇਖੰਦਿਆਂ।
ਉਹੀ ਗੱਲ ਫਿਰ ਕਹੀ ਹੈ ਮੁੜ ਕੇ, ਉਹੀ ਗੱਲ ਰਿਪੀਟ ਕੀਤੀ ਹੋਈ ਹੈ ਦੋਹਾਂ ਸ਼ਲੋਕਾਂ 'ਚ, ਐਵੇਂ ਹੀ ਚੱਲਦਾ ਆਇਆ ਪਿੱਛੇ ਤੇ।
ਹਾਂਜੀ,
ਛੱਡਿਓ ਆਪ ਆਪ, ਜਿਹਨੇ ਸਾਰਾ ਆਪਾ ਤਿਆਗਤਾ, ਆਪਣੀ ਮਰਜ਼ੀ ਤਿਆਗਤੀ, ਲੱਗੜੋ ਚਰਨ ਪਾਸ, ਉਹੀ ਚਰਨਾਂ ਨਾਲ ਲੱਗਿਆ, ਉਹੀ ਗੁਰ ਕੇ ਚਰਨਾਂ ਦੇ ਨਾਲ ਜੁੜਿਆ ਜਿਹਨੇ ਆਪਣੀ ਮਰਜ਼ੀ ਤਿਆਗੀ ਹੈ। ਆਪਣੀ ਮਰਜ਼ੀ ਤਿਆਗੀ ਬਿਨਾਂ ਗੁਰ ਕੇ ਚਰਨਾਂ ਦੇ ਨਾਲ ਜੁੜਿਆ ਨਹੀਂ ਜਾ ਸਕਦਾ, Gurbani ਨਾਲ ਨਹੀਂ ਜੁੜਿਆ ਸਕਦਾ ਜਾ ਸਕਦਾ। ਨੱਠੜੋ ਦੁੱਖ ਤਾਪ, ਉਹਦੇ ਫਿਰ ਦੁੱਖ ਔਰ ਸੰਤਾਪ ਸਾਰੇ ਦੂਰ ਵੀ ਹੋ ਜਾਂਦੇ ਨੇ।
ਠੀਕ ਹੈ ਜੀ।
ਦੁੱਖ ਤਾਪ ਪ੍ਰਭ ਤੇ ਖੰਦਿਆਂ, ਜਦ ਆਪਣੇ ਮੂਲ ਨੂੰ ਦਰਸ਼ਨ ਹੋ ਜਾਂਦਾ, ਆਪਣੇ ਮੂਲ ਦਾ ਦਰਸ਼ਨ ਹੋ ਕੇ ਆਪਣੇ ਆਪੇ ਦਾ ਜੇ ਸਮਝ ਆਉਂਦੀ ਹੈ, ਨਿਰਾਕਾਰੀ ਸਰੂਪ ਦੀ ਸਮਝ ਆਉਂਦੀ ਹੈ, ਤਾਂ ਸਾਰੇ ਦੁੱਖ ਦੂਰ ਹੋ ਜਾਂਦੇ ਨੇ। ਹਾਂਜੀ,
ਪੌੜੀ। ਮੇਲ ਲਇਓ ਦਇਆਲ ਢਹਿ ਪਏ ਦੁਆਰਿਆ, ਰਖ ਲੇਵੋ ਦੀਨ ਦਿਆਲ ਭ੍ਰਮਤ ਬਹੁ ਹਾਰਿਆ।
ਮੇਲ ਲਿਓ ਦਿਆਲ, ਹੈ ਦਿਆਲ, ਮੈਨੂੰ ਨਾਲ ਮੇਲ ਲਿਓ, ਆਪਣੇ ਆਪਣੇ ਨਾਲ ਮਿਲਾ ਲਿਓ, ਆਪਣੇ ਵਿੱਚੇ ਲੀਨ ਕਰ ਲਿਓ। ਢਹਿ ਪਏ ਦੁਆਰਿਆਂ, ਤੇਰੇ ਦੁਆਰੇ ਤੇ ਮੈਂ ਢਹਿ, ਮੈਂ ਹੱਥ ਖੜੇ ਕਰਕੇ ਤੇਰੇ ਦੁਆਰੇ ਤੇ ਅੱਗੇ ਢਹਿ ਪਿਆ।
ਹਾਰ ਮੰਨ ਲਈ ਵੀ ਕਿਤੇ ਮੈਨੂੰ ਕੋਈ ਰੱਖਣ ਵਾਲਾ ਨਹੀਂ, ਮੇਰੀ ਬੁੱਧੀ ਮੈਨੂੰ ਬਚਾਉਣ ਵਾਲੀ ਨਹੀਂ, ਤੂੰ ਬਚਾ ਲੈ ਮੈਨੂੰ ਇਹ ਜੰਮਣ ਮਰਨ ਦੇ ਗੇੜ ਤੋਂ। ਰੱਖ ਲੇਹੁ ਦੀਨ ਦਇਆਲ, ਭ੍ਰਮਤ ਬਹੁ ਹਾਰਿਆ। ਮੈਂ ਬਹੁਤ ਭਰਮ ਕੇ ਜਨਮਾਂ ਜਨਮਾਂਤਰਾਂ ਚ ਭਰਮ ਕੇ ਜਨਮ ਲੈ ਲੈ ਕੇ ਮੈਂ ਬਹੁਤ ਦੁਖੀ ਹੋ ਕੇ ਤੇਰੇ ਦੁਆਰੇ ਆਇਆ, ਹੁਣ ਮੈਨੂੰ ਰੱਖ ਲੈ ਤੂੰ, ਅਗਲਾ ਜਨਮ ਨਾ ਮੇਰਾ ਹੋਵੇ। ਭ੍ਰਮਤ ਬਹੁ ਹਾਰਿਆ, ਮੈਂ ਜਨਮ ਲੈ ਲੈ ਕੇ ਹਾਰ ਗਿਆ, ਬਸ ਹੋ ਗਈ ਮੇਰੀ, ਹੁਣ ਮੈਂ ਹੋਰ ਜਨਮ ਨਹੀਂ ਲੈਣਾ ਚਾਹੁੰਦਾ, ਇਸ ਕਰਕੇ ਤੂੰ ਬਚਾ ਜਨਮ ਤੋਂ ਮੈਨੂੰ। ਹਾਂਜੀ।
ਭਗਤੀ ਬਸ਼ਲ ਤੇਰਾ ਬਿਰਦ, ਹਰ ਪਤਿਤ ਉਧਾਰਿਆ, ਤੁਧ ਬਿਨ ਨਾਹੀ ਕੋਇ ਬਿਨੋ ਮੋਹਿ ਸਾਰਿਆ।
ਭਗਤ ਬਛਲ ਤੇਰਾ ਬਿਰਦ, ਤੇਰਾ ਇਹ ਸੁਭਾਅ ਹੈ ਕਿ ਤੂੰ ਭਗਤ ਜਿਹੜੇ ਤੇਰੀ ਭਗਤੀ ਕਰਦੇ ਨੇ, ਜਿਹੜੇ ਤੇਰੇ ਅੱਗੇ ਆ ਕੇ ਢਹਿ ਢੇਰੀ ਹੋ ਜਾਂਦੇ ਨੇ, ਤੇਰਾ ਆਸਰਾ ਤੱਕਦੇ ਨੇ, ਉਹ ਤੇਰਾ ਫਰਜ਼ ਹੈ, ਤੂੰ ਆਪਣੀ ਸਮਝਦਾ, ਤੇਰਾ ਬਿਰਦ ਹੈ, ਤੇਰਾ ਧਰਮ ਹੈ, ਉਹਨਾਂ ਨੂੰ ਤੂੰ ਪਤਿਤ ਉਧਾਰਿਆ। ਉਹ ਜਿਹੜੇ ਪਤਿਤ ਨੇ ਵਿਚਾਰੇ ਗਰੀਬ ਨੇ, ਉਹਨਾਂ ਦਾ ਉਧਾਰ ਕਰਨਾ ਤੇਰਾ ਧਰਮ ਹੈ। ਤੂੰ ਕਦੇ ਉਸ ਆਪਣੇ ਫਰਜ਼ ਤੋਂ, ਧਰਮ ਤੋਂ ਪਿੱਛੇ ਨਹੀਂ ਹਟਿਆ। ਤੁਧ ਬਿਨਾਂ ਨਾ ਹੀ ਕੋਈ ਬਿਨੋ ਮੋਹਿ ਸਾਰਿਆ, ਤੇਰੇ ਬਿਨਾਂ ਹੋਰ ਕੋਈ ਨਹੀਂ ਹੈ ਜਿਹੜਾ ਇਹ ਉਧਾਰ ਕਰ ਸਕਦਾ ਹੋਵੇ, ਜੰਮਣ ਮਰਨ ਕੱਟ ਸਕਦਾ ਹੋਵੇ। ਬਿਨੋ ਮੋਹਿ ਸਾਰਿਆ, ਇਹ ਮੇਰੀ ਬੇਨਤੀ ਹੈ, ਇਹ ਸਾਰ ਰੂਪ ਬੇਨਤੀ ਹੈ ਮੇਰੀ, ਐਵੇਂ ਨਹੀਂ ਮੈਂ ਤੋਂ ਤੋਂ ਕਹਿੰਦਾ, ਦਿਲ ਨਿੱਕੇ ਨਾਲ ਬੇਨਤੀ ਹੈ ਮੇਰੀ, ਸਾਰ ਬੇਨਤੀ ਹੈ, ਨਿਚੋੜ ਹੈ ਇਹ ਸਾਰੀ ਮੇਰੀ ਗੱਲ ਦਾ। ਤੇ ਬਿਲਕੁਲ ਸੌ ਫੀਸਦੀ ਮੈਂ ਆਪਣੇ ਸੱਚੀ ਗੱਲ ਸੱਚਾਈ ਨਾਲ ਕਹਿਣਾ ਕਿ ਇਹ ਗੱਲ ਬਿਲਕੁਲ ਸੱਚ ਹੈ, ਸਾਰ ਰੂਪ ਗੱਲ ਹੈ ਮੇਰੀ, ਬਿਨੋ ਸਾਰ ਰੂਪ ਹੈ।
ਠੀਕ ਹੈ ਜੀ। ਕਰ ਗਹਿ ਲੇਹੁ ਦਿਆਲ ਸਾਗਰ ਸੰਸਾਰਿਆ।
ਹੇ ਦਿਆਲ, ਮੇਰੇ ਬਾਂਹ ਫੜ ਕੇ ਸੰਸਾਰ ਸਾਗਰ ਦੇ ਵਿੱਚੋਂ ਬਾਹਰ ਕੱਢ ਲੈ, ਮੇਰੀ ਬਾਂਹ ਫੜ ਤੇ ਮੈਨੂੰ ਸੰਸਾਰ ਸਾਗਰ ਚੋਂ, ਅਗਨ ਸਾਗਰ ਚੋਂ ਬਾਹਰ ਕੱਢ ਲੈ। ਕਰ ਗਹਿ ਲਿਓ ਦਿਆਲ ਸਾਗਰ ਸੰਸਾਰਿਆ, ਮੇਰੀ ਬਾਂਹ ਫੜ। ਹਾਂਜੀ
ਠੀਕ ਹੈ ਜੀ। ਇੱਥੇ ਸੋਲ੍ਹਵੀਂ ਪੌੜੀ ਦੀ ਸਮਾਪਤੀ ਹੈ ਜੀ।
ਜੀ।